Actress Parineeti Chopra ਨੂੰ ਕਿਵੇਂ ਮਿਲਿਆ ਸੀ ਅਮਰਜੋਤ ਕੌਰ ਦਾ ਰੋਲ?
जैसे बोलते हैं ना, एक ड्रीम रोल, ये वाकई में एक ड्रीम रोल था।
Actress ਨੇ Diljit Dosanjh ਦੇ ਨਾਲ ਕੰਮ ਕਰਨ ਦਾ ਸਾਂਝਾ ਕੀਤਾ ਕਿੱਸਾ।
फिर मैं Diljit जी से मिली और इन दोनों डिपार्टमेंट्स में जो बोलते हैं ना रियलिटी चेक जो मुझे मिला, वो नाम चमकीला और अमरजोत, जिनको मैंने बचपन से सुना है, मैं उनका किरदार प्ले करूंगी।
ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਬਹੁਤ ਜਲਦ ਮਚ ਅਵੇਟਡ ਫਿਲਮ Chamkila ਜੋ ਆ ਉਹ ਰਿਲੀਜ਼ ਹੋਵੇਗੀ। ਇਸ ਫਿਲਮ ਦਾ ਡਾਇਰੈਕਸ਼ਨ ਜੋ ਆ ਇਮਤਿਆਜ਼ ਅਲੀ ਦੇ ਵੱਲੋਂ ਕੀਤਾ ਗਿਆ। ਫਿਲਮ ਦੇ ਵਿੱਚ ਮੇਨ ਲੀਡ ਵਜੋਂ ਫਸਟ ਟਾਈਮ ਸਕਰੀਨ ਜੋ ਸ਼ੇਅਰ ਕਰ ਰਿਹਾ ਉਹ ਹੈ ਜੀ Diljit Dosanjh ਤੇ Parineeti Chopra। ਤੇ ਦੱਸ ਦਈਏ ਕਿ ਹਰ ਕੋਈ ਬਹੁਤ ਜ਼ਿਆਦਾ ਐਕਸਾਈਟਿਡ ਹੈ ਕਿਉਂਕਿ ਪਰਿਨੀਤੀ ਵੀ ਇੱਥੇ ਕਿਸੇ ਨਾ ਕਿਸੇ ਤਰ੍ਹਾਂ ਜੋ ਆ ਪੂਰੇ ਪੰਜਾਬੀ ਅੰਦਾਜ਼ ਦੇ ਵਿੱਚ, ਪਹਿਰਾਵੇ 'ਚ, ਲਹਿਜ਼ੇ 'ਚ ਨਜ਼ਰ ਆਵੇਗੀ। Parineeti Chopra ਦੇ ਵੱਲੋਂ ਇਸ ਫਿਲਮ ਦੇ ਵਿੱਚ ਜੋ ਆ ਪੰਜਾਬੀ ਗੀਤ ਵੀ ਗਾਏ ਗਏ ਆ। ਸੋ Diljit Dosanjh ਦੇ ਨਾਲ ਉਹਨਾਂ ਦੀ ਜੋੜੀ ਕਿਵੇਂ ਦੀ ਹੋਵੇਗੀ, ਹਰ ਕੋਈ ਵੇਖਣ ਨੂੰ ਐਕਸਾਈਟਿਡ ਆ। ਪਰ Parineeti Chopra ਨੂੰ ਅਮਰਜੋਤ ਕੌਰ ਦਾ ਰੋਲ ਕਿਵੇਂ ਮਿਲਿਆ ਤੇ ਜਦੋਂ ਉਹ ਸ਼ੂਟ ਤੇ ਗਏ, ਸੈੱਟ ਤੇ ਗਏ ਤੇ ਪੰਜਾਬੀ ਬੋਲਣ 'ਚ ਕਿਵੇਂ ਦਾ ਐਕਸਪੀਰੀਅੰਸ ਸੀਗਾ, ਕਿਵੇਂ ਸਿੱਖੀ, ਇਹਨਾਂ ਸਭ ਚੀਜ਼ਾਂ ਦੇ ਬਾਰੇ ਪਰਿਨੀਤੀ ਨਾਲ ਗੱਲਬਾਤ ਕੀਤੀ ਹੈ। ਸੋ ਜਿਹੜੀਆਂ ਗੱਲਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ। ਹਾਲ ਹੀ ਦੇ ਵਿੱਚ ਹੋਈ ਇੱਕ ਇੰਟਰਵਿਊ ਦੇ ਵਿੱਚ Diljit Dosanjh ਦੇ ਨਾਲ ਕੰਮ ਕਰਨ ਨੂੰ ਲੈ ਕੇ Parineeti Chopra ਨੇ ਦੱਸਿਆ ਕਿ ਉਹ ਕਾਫੀ ਜ਼ਿਆਦਾ ਐਕਸਾਈਟਿਡ ਸੀ। ਪਰਿਨੀਤੀ ਨੇ ਕਿਹਾ ਕਿ ਸੱਚ ਗੱਲ ਇਹ ਹੈ ਕਿ ਇਹ ਮੇਰਾ ਇੱਕ ਡ੍ਰੀਮ ਰੋਲ ਸੀ। ਇਸ ਫਿਲਮ ਦੀ ਸ਼ੂਟਿੰਗ ਤੋਂ ਪਹਿਲਾਂ ਮੈਂ ਇਹ ਸੋਚਦੀ ਸੀ ਕਿ ਮੈਂ ਠੀਕ ਠਾਕ ਪੰਜਾਬੀ ਤਾਂ ਬੋਲ ਲੈਂਦੀ ਹਾਂ, ਗਾਣੇ ਵੀ ਠੀਕ ਠਾਕ ਗਾ ਲੈਂਦੀ ਹਾਂ, ਤੇ ਫਿਰ ਮੇਰੀ ਮੁਲਾਕਾਤ ਹੋਈ Diljit Dosanjh ਦੇ ਨਾਲ, ਜਿਸ ਤੋਂ ਬਾਅਦ ਮੈਨੂੰ ਮਿਲਿਆ ਰਿਐਲਿਟੀ ਚੈੱਕ। ਮੈਂ Diljit ਦੇ ਸਾਹਮਣੇ ਇੱਕ ਸਟੂਡੈਂਟ ਸੀ। ਮੈਂ Diljit ਤੋਂ ਇੱਕ ਪ੍ਰੋਨਾਂਸੀਏਸ਼ਨ ਵੀ ਚੈੱਕ ਕਰਵਾਉਂਦੀ ਰਹਿੰਦੀ ਸੀ ਕਿ ਮੈਂ ਸ਼ਬਦ ਸਹੀ ਬੋਲ ਰਹੀ ਹਾਂ ਜਾਂ ਫਿਰ ਨਹੀਂ। ਇਸ ਦੇ ਨਾਲ ਹੀ ਮੇਰੇ ਲਈ ਇਹ ਚੁਣੌਤੀਆਂ ਸੀਗੀਆਂ ਕਿ ਫਿਲਮ ਦੇ ਵਿੱਚ ਜਿਹੜਾ ਗਾਣਾ ਗਾਣਾ, ਉਸ ਦੀ ਲਿਪਸਿੰਗ ਕਰਨਾ, ਅਮਰਜੋਤ ਤੇ ਚਮਕੀਲਾ ਦੀ ਤਰ੍ਹਾਂ ਗਾਣਾ ਗਾਉਣ ਦੀ ਮੈਂ ਕੋਸ਼ਿਸ਼ ਵੀ ਕਰਦੀ ਸੀ। ਦੋਸਾਂਝਾਂ ਵਾਲਿਆਂ ਨੇ ਇਸ ਦੇ ਉੱਤੇ ਰਿਐਕਸ਼ਨ ਦਿੱਤਾ। ਦੋਸਾਂਝਾਂ ਵਾਲਿਆਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਅਲੀ ਨੇ ਇਸ ਫਿਲਮ ਦੇ ਲਈ ਸੰਪਰਕ ਕੀਤਾ ਸੀ ਜਦੋਂ ਮੈਨੂੰ, ਤਾਂ ਪਹਿਲੇ ਤੋਂ ਹੀ ਜੋੜੀ ਨਾਮ ਦੀ ਇੱਕ ਫਿਲਮ ਜੋ ਸੀਗੀ ਪੰਜਾਬੀ ਇੰਡਸਟਰੀ ਦੇ ਵਿੱਚ ਬਣ ਚੁੱਕੀ ਸੀਗੀ ਤੇ ਇਹ ਫਿਲਮ ਚਮਕੀਲਾ ਅਤੇ ਅਮਰਜੋਤ ਦੀ ਲਾਈਫ ਦੇ ਇਰਦ ਗਿਰਦ ਘੁੰਮਦੀ ਸੀ। Diljit ਨੇ ਕਿਹਾ ਕਿ ਪਰ ਅਨਫੋਰਚੂਨੇਟਲੀ ਕਰੋਨਾ ਦੀ ਮਹਾਮਾਰੀ ਹੋਣ ਕਾਰਨ ਇਹ ਫਿਲਮ ਜੋ ਸੀਗੀ ਬ੍ਰੌਡਕਾਸਟ ਨਹੀਂ ਹੋ ਸਕੀ। ਤੇ ਜਦੋਂ ਮੈਨੂੰ ਪਤਾ ਚੱਲਿਆ ਕਿ ਬਾਲੀਵੁੱਡ ਇੰਡਸਟਰੀ ਵੀ Chamkila ਨਾਮ ਦੀ ਫਿਲਮ ਬਣਾ ਰਹੀ ਹੈ, ਤੇ ਮੈਂ ਸੋਚਿਆ ਕਿ ਇਹ ਮੈਨੂੰ ਕੀ ਦੱਸਣਗੇ ਤੇ ਇਹ ਫਿਲਮ ਦੇ ਵਿੱਚ ਕੀ ਕਰਨਗੇ, ਕਿਉਂਕਿ ਚਮਕੀਲਾ ਜੋ ਆ ਉਹ ਪੰਜਾਬੀ ਕਲਾਕਾਰ ਸੀ ਤੇ ਪੰਜਾਬ ਦੇ ਲੋਕ ਉਹਦੇ ਬਾਰੇ ਜ਼ਿਆਦਾ ਜਾਣਦੇ ਹੋਣਗੇ। ਤੇ ਜਦੋਂ ਇਮਤਿਆਜ਼ ਅਲੀ ਨੇ Diljit Dosanjh ਨੂੰ ਫੋਨ ਕੀਤਾ ਤੇ ਉਹਨਾਂ ਨੇ ਗੱਲਬਾਤ ਕੀਤੀ, ਤਾਂ ਉੱਥੇ Diljit Dosanjh ਕਾਫੀ ਜ਼ਿਆਦਾ ਹੈਰਾਨ ਹੋ ਗਏ ਤੇ ਉਹਨਾਂ ਦਾ ਕਹਿਣਾ ਸੀ ਕਿ ਜੋ ਚੀਜ਼ਾਂ ਦੇ ਉੱਤੇ ਇਮਤਿਆਜ਼ ਅਲੀ ਨੇ ਰਿਸਰਚ ਕੀਤੀ ਸੀ, ਜੋ ਕਹਾਣੀ, ਜੋ ਬਾਇਓਗ੍ਰਾਫੀ ਉਹਨਾਂ ਦੇ ਵੱਲੋਂ ਜੋ ਦੱਸੀ ਗਈ ਮੈਨੂੰ, ਤੇ ਮੈਂ ਕਦੀ ਅਜਿਹਾ ਸੁਣਿਆ ਹੀ ਨਹੀਂ ਸੀਗਾ ਜਾਂ ਮੈਂ ਸੋਚਿਆ ਹੀ ਨਹੀਂ ਸੀਗਾ ਵੀ ਇਹ ਇੰਨੀ ਡੀਪ ਨੌਲੇਜ ਇਸ ਜੋ ਮਸਲਾ ਸੀਗਾ ਇਸ ਦੇ ਉੱਤੇ ਰੱਖਦੇ, ਤਾਂ Diljit Dosanjh ਵੀ ਕਾਫੀ ਜ਼ਿਆਦਾ ਹੈਰਾਨ ਹੋਏ ਸੀਗੇ। ਸੋ ਫਿਲਮ ਦੀ ਹੁਣ ਹਰ ਕਿਸੇ ਨੂੰ ਉਡੀਕ ਹੈ ਕਿ Chamkila ਫਿਲਮ ਕਦੋਂ ਆਵੇਗੀ ਤੇ ਕਦੋਂ ਸਾਰਿਆਂ ਨੂੰ ਇਹ ਫਿਲਮ ਜੋ ਆ ਵੇਖਣ ਨੂੰ ਮਿਲੇਗੀ। ਤਾਂ ਇਸ ਦੇ ਨਾਲ ਹੀ ਦੱਸ ਦਵਾਂ ਕਿ ਇਹ ਫਿਲਮ ਜੋ ਆ 12 ਅਪ੍ਰੈਲ 2024 ਨੂੰ ਰਿਲੀਜ਼ ਹੋਵੇਗੀ Netflix ਦੇ ਪਲੇਟਫਾਰਮ ਦੇ ਉੱਤੇ, ਤੇ ਇਸ ਤੋਂ ਪਹਿਲਾਂ ਫਿਲਮ ਦੀ ਪ੍ਰੋਮੋਸ਼ਨ ਜੋ ਆ ਇਸ ਫਿਲਮ ਦੀ ਸਟਾਰ ਕਾਸਟ ਰੱਜ ਕੇ ਕਰ ਰਹੀ ਹੈ।